ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਅੱਜ ਦੀ ਸਾਖੀ, ਅੱਜ ਦਾ ਪ੍ਰਸੰਗ ਬਾਬਾ ਸ਼੍ਰੀ ਚੰਦ ਜੀ ਦਾ ਕਸ਼ਮੀਰ ਜਾਣਾ, ਉੱਥੇ ਜਾ ਕੇ ਉੱਚ ਵਿੱਦਿਆ ਹਾਸਲ ਕਰਨੀ, ਇਸ ਦੇ ਸੰਬੰਧ ਵਿੱਚ ਹੈ। ਪਿਛਲੀ ਆਡੀਓ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਗਿਆ ਸੀ ਕਿਸ ਤਰ੍ਹਾਂ ਪੰਡਿਤ ਹਰਦਿਆਲ ਜੀ ਪਾਸੋਂ ਬਾਬਾ ਜੀ ਨੇ ਮੁੱਢਲੀ ਸਿੱਖਿਆ ਹਾਸਲ ਕੀਤੀ। ਦਾਦਾ ਮਹਿਤਾ ਕਲਿਆਣ ਜੀ ਨੇ ਆਪ ਜੀ ਨੂੰ ਪਟਵਾਰੀ ਬਣਨ ਲਈ ਪ੍ਰੇਰਿਆ, ਪਰ ਆਪ ਜੀ ਦਾ ਮਨ ਪਟਵਾਰੀ ਬਣਨ ਵਿੱਚ ਨਾ ਲੱਗਾ ਅਤੇ ਆਪ ਜੀ ਮਾਤਾ ਸੁਲੱਖਣਾ ਜੀ ਕੋਲ ਪੱਖੋ ਕੇ ਆ ਗਏ, ਜਿੱਥੋਂ ਮਾਤਾ ਜੀ ਦਾ ਥਾਪੜਾ ਲਿਆ, ਸਨੇਹ ਭਰਿਆ ਆਸ਼ੀਰਵਾਦ ਲਿਆ ਅਤੇ ਉਚੇਰੀ ਵਿੱਦਿਆ ਹਾਸਲ ਕਰਨ ਲਈ ਆਪ ਜੀ ਕਸ਼ਮੀਰ ਵੱਲ ਨੂੰ ਆ ਗਏ, ਜਿੱਥੇ ਆਪ ਜੀ ਦੀ ਮੁਲਾਕਾਤ ਪੰਡਿਤ ਪੁਰਸ਼ੋਤਮ ਕੌਲ ਜੀ ਨਾਲ ਹੋਈ। ਸੋ ਬਾਬਾ ਜੀ ਜਦ ਕਸ਼ਮੀਰ ਪਹੁੰਚੇ, ਇੱਥੇ ਸੰਸਕ੍ਰਿਤ ਵਿਦਿਆਲੇ ਦੇ ਵਿਦਿਆਰਥੀ ਬਣੇ ਅਤੇ ਪੰਡਿਤ ਜੀ ਪਾਸੋਂ ਆਸ਼ੀਰਵਾਦ ਲੈ ਕੇ ਆਪਣੀ ਵਿੱਦਿਆ ਸ਼ੁਰੂ ਕੀਤੀ, ਜਿਸ ਸੰਬੰਧੀ ਸ਼੍ਰੀ ਮਾਨ ਮਹੰਤ ਇੰਦਰ ਦਾਸ ਜੀ ਨੇ ਮਹਾਰਾਜ ਲਤਾਲਾ ਸ਼੍ਰੀ ਪ੍ਰਭਾਕਰ ਦੇ ਬਾਈਸਵੇਂ ਅਧਿਆਏ ਵਿੱਚ ਇਸ ਤਰ੍ਹਾਂ ਲਿਖਿਆ ਹੈ। ਦੋਹਰਾ: ਪਠਿਨ ਸੁਨਨ ਹਿਤਰਾਵਰੀ ਸ਼ਰਨ ਗਹੀ ਰਿਸ਼ੀ ਰਾਜ, ਬੁੱਧੀ ਬਲ ਅਨੁਸਾਰ ਮੈਂ ਵਿੱਦਿਆ ਕਾ ਮੁਹਤਾਜ। ਪੂਰਬ ਕੁਛ ਅੱਖਰ ਪੜੇ ਪੰਡਿਤ ਵਰ ਹਰਦਿਆਲ, ਸ਼ੇਸ਼ ਪੜਨ ਕਾਰਨ ਯਹਾਂ ਆਇਆ ਦੀਨ ਦਿਆਲ। ਸੋ ਇਸ ਦੋਹਰੇ ਤੋਂ ਸਾਨੂੰ ਸਾਫ਼ ਪਤਾ ਚੱਲਦਾ ਹੈ ਕਿ ਬਾਬਾ ਜੀ ਆਪਣੀ ਮੁੱਢਲੀ ਸਿੱਖਿਆ ਤੋਂ ਬਾਅਦ ਪੰਡਿਤ ਵਰ ਹਰਦਿਆਲ ਜੀ ਤੋਂ ਜੋ ਪ੍ਰਾਪਤ ਕੀਤੀ, ਉਸ ਤੋਂ ਬਾਅਦ ਕਸ਼ਮੀਰ ਵੱਲ ਨੂੰ ਉਚੇਰੀ ਸਿੱਖਿਆ ਲਈ ਆਏ। ਬਾਬਾ ਜੀ ਸ਼ਿਵਜੀ ਸਰੂਪ ਸਨ। ਇੱਥੇ ਵੀ ਆਪਣੀ ਮੌਜ ਵਿੱਚ, ਭਗਤੀ ਵਿੱਚ, ਸਮਾਧੀ ਵਿੱਚ ਲੀਨ ਰਹਿੰਦੇ, ਪ੍ਰਭੂ ਦੇ ਧਿਆਨ ਵਿੱਚ ਲੀਨ ਰਹਿੰਦੇ। ਕਈ ਕਈ ਦਿਨ ਪ੍ਰਭੂ ਦੇ ਧਿਆਨ ਵਿੱਚ ਲੀਨ ਹੋ ਜਾਇਆ ਕਰਦੇ ਸਨ, ਜਿਸ ਦੀ ਸ਼ਿਕਾਇਤ ਨਾਲ ਦੇ ਵਿਦਿਆਰਥੀ ਪੰਡਿਤ ਪੁਰਸ਼ੋਤਮ ਜੀ ਪਾਸ ਕਰਦੇ। ਉਹ ਇਸ ਤਰ੍ਹਾਂ ਬਿਆਨ ਕਰਦੇ: ਕਈ ਸ਼ਾਤਰ ਪੰਡਤ ਪ੍ਰਤੀ ਆਣ ਸ਼ਿਕਾਇਤ ਕੀਨ, ਨੈਣ ਬੰਦ ਕਰ ਬੈਠਤਾ ਯਥਾ ਸਮਾਧੀ ਲੀਨ। ਪਰ ਪੰਡਤ ਜੀ ਨੇ ਬਾਲਕਾਂ ਨੂੰ ਕਿਹਾ ਕਿ ਤੁਸੀਂ ਬਾਬਾ ਸ਼੍ਰੀ ਚੰਦ ਨਾਲ ਕੋਈ ਦੁਰਵਿਹਾਰ ਨਹੀਂ ਕਰਨਾ, ਤੁਸੀਂ ਆਪਣੀ ਪੜ੍ਹਾਈ ਕਰੋ, ਅਗਲੀ ਸਵੇਰ ਸਭ ਦੀ ਪ੍ਰੀਖਿਆ ਹੈ, ਉਸ ਦੀ ਤਿਆਰੀ ਆਰੰਭ ਕਰੋ। ਸੰਗਤ ਜੀ, ਚੌਦਾਂ ਸਾਲ ਦੀ ਉਮਰ ਵਿੱਚ ਬਾਬਾ ਜੀ ਕਸ਼ਮੀਰ ਵਿੱਚ ਉੱਚ ਵਿੱਦਿਆ ਹਾਸਲ ਕਰਨ ਗਏ। ਉੱਥੇ ਪੰਡਤ ਸੋਮਨਾਥ ਤ੍ਰਿਪਾਠੀ ਦਿਗਵਿਜਈ ਆਇਆ ਹੋਇਆ ਸੀ ਅਤੇ ਕਸ਼ਮੀਰ ਦੇ ਸਾਰੇ ਵਿਦਵਾਨਾਂ ਨੂੰ ਗ੍ਰੰਥਾਂ ਦੇ ਅਰਥ ਵਿਆਖਿਆ ਕਰਨ ਦੀ ਚੁਣੌਤੀ ਦਿਆ ਕਰਦਾ ਸੀ। ਉਹ ਆਪਣੇ ਆਪ ਨੂੰ ਸਰਬਸ਼੍ਰੇਸ਼ਟ ਪੰਡਿਤ ਸਮਝਦਾ ਸੀ। ਬਾਬਾ ਜੀ ਦੇ ਅਧਿਆਪਕ ਪੰਡਤ ਪੁਰਸ਼ੋਤਮ ਕੌਲ ਜੀ ਵੀ ਸੋਚਾਂ ਵਿੱਚ ਪੈ ਗਏ ਜਦ ਪੰਡਤ ਸੋਮਨਾਥ ਤ੍ਰਿਪਾਠੀ ਕਸ਼ਮੀਰ ਵੱਲ ਨੂੰ ਆਇਆ।
ਉਸ ਦੇ ਮਨ ਵਿੱਚ ਚਿੰਤਾ ਪੈ ਗਈ ਕਿ ਮੈਂ ਸ਼ਾਸਤਰ ਵਿੱਚ ਪੰਡਿਤ ਸੋਮਨਾਥ ਤ੍ਰਿਪਾਠੀ ਨੂੰ ਹਰਾ ਨਹੀਂ ਸਕਦਾ। ਆਪਣੇ ਗੁਰੂ ਦੀ ਚਿੰਤਾ ਦੇਖ ਕੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਗੁਰੂ ਪੰਡਿਤ ਪੁਰਸ਼ੋਤਮ ਜੀ ਨੂੰ ਕਿਹਾ ਕਿ ਆਪ ਜੀ ਚਿੰਤਾ ਨਾ ਕਰੋ, ਆਪ ਜੀ ਪੰਡਿਤ ਸੋਮਨਾਥ ਤ੍ਰਿਪਾਠੀ ਨੂੰ ਕਹੋ ਕਿ ਮੈਂ ਉਸ ਨਾਲ ਸ਼ਾਸਤਰ ਕਰਨਾ ਚਾਹੁੰਦਾ ਹਾਂ, ਸ਼ਾਸਤਰ ਦੇ ਅਰਥ ਕਰਨਾ ਚਾਹੁੰਦਾ ਹਾਂ। ਬਾਬਾ ਜੀ ਨੇ ਹਰ ਸ਼ਾਸਤਰ ਦਾ ਬਖੂਬੀ ਅਰਥ ਕੀਤਾ ਅਤੇ ਆਪਣੇ ਅਧਿਆਪਕ ਦਾ ਮਾਣ ਰੱਖਿਆ। ਬਾਬਾ ਜੀ ਆਮ ਕਰਕੇ ਹੀ ਪਾਠਸ਼ਾਲਾ ਤੋਂ ਉਪਰੰਤ ਪਹਾੜਾਂ ਦੇ ਉੱਪਰ ਜਾ ਕੇ ਸਮਾਧੀ ਲਾ ਕੇ ਬੈਠਦੇ ਸਨ ਅਤੇ ਭੋਜਨ ਆ ਕੇ ਕਰਦੇ ਸਨ। ਪੰਡਿਤ ਕੌਲ ਜੀ ਹਮੇਸ਼ਾ ਹੀ ਅਵਿਨਾਸ਼ੀ ਮੁਨੀ ਜੀ ਕੋਲ ਜਾਇਆ ਕਰਦੇ ਸਨ। ਇੱਕ ਦਿਨ ਬਾਬਾ ਜੀ ਪਹਾੜ ਤੋਂ ਭਗਤੀ ਕਰਕੇ, ਉਪਾਸਨਾ ਕਰਕੇ ਜਦ ਵਾਪਸ ਆ ਰਹੇ ਸਨ ਤਾਂ ਪੰਡਿਤ ਪੁਰਸ਼ੋਤਮ ਕੌਲ ਜੀ ਨੇ ਬਾਬਾ ਜੀ ਨੂੰ ਦੱਸਿਆ ਕਿ ਇੱਥੇ ਬੜੇ ਹੀ ਮਹਾਨ ਅਵਿਨਾਸ਼ੀ ਮੁਨੀ ਜੀ ਰਹਿੰਦੇ ਹਨ, ਮੈਂ ਉਹਨਾਂ ਦੀ ਸੰਗਤ ਕਰਦਾ ਹਾਂ, ਅਗਰ ਆਪ ਜੀ ਦਾ ਮਨ ਹੈ ਤਾਂ ਆਪ ਜੀ ਵੀ ਮੇਰੇ ਨਾਲ ਜਾਣਾ ਸ਼ੁਰੂ ਕਰੋ। ਤਾਂ ਬਾਬਾ ਜੀ ਨੇ ਵੀ ਅਵਿਨਾਸ਼ੀ ਮੁਨੀ ਜੀ ਕੋਲ ਆਪਣੇ ਗੁਰੂ ਨਾਲ ਜਾਣਾ ਸ਼ੁਰੂ ਕੀਤਾ। ਸੰਗਤ ਜੀ, ਅਗਲਾ ਪ੍ਰਸੰਗ ਅਗਲੀ ਪੋਸਟ ਵਿੱਚ, ਅਗਲੀ ਆਡੀਓ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਸੰਗਤ ਜੀ, ਬਾਬਾ ਸ਼੍ਰੀ ਚੰਦ ਟੀਵੀ ਦੀ ਸਾਰੀ ਟੀਮ ਵੱਲੋਂ ਆਪ ਸਭ ਦਾ ਕੋਟਨ ਕੋਟ ਧੰਨਵਾਦ ਹੈ। ਆਪ ਜੀ ਸਾਡੀ ਕੋਸ਼ਿਸ਼ ਨੂੰ ਇੰਨਾ ਸਲਾਹ ਰਹੇ ਹੋ, ਆਸ਼ੀਰਵਾਦ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ। Facebook ਦੇ ਵਿਸ਼ੇ ਵਿੱਚ ਆਪ ਜੀ ਨਾਲ ਇੱਕ ਗੱਲ ਸਾਂਝੀ ਕਰਨੀ ਸੀ ਕਿ ਕੁਝ ਤਕਨੀਕੀ ਕਾਰਨਾਂ ਕਰਕੇ ਜੋ ਬਾਬਾ ਸ਼੍ਰੀ ਚੰਦ ਟੀਵੀ ਨਾਮ 'ਤੇ ਸਾਡਾ Facebook ਪੇਜ ਹੈ, ਉਸ ਉੱਪਰ ਕੁਝ ਤਕਨੀਕੀ ਕਾਰਨ ਹਨ ਜਿਸ ਕਰਕੇ ਆਡੀਓ ਰੁਕ ਰੁਕ ਕੇ ਕੁਝ ਸੰਗਤਾਂ ਪਾਸ ਪਹੁੰਚ ਰਹੀ ਹੈ, ਜਿਸ ਦੀ ਅਸੀਂ ਈਮੇਲ Facebook ਟੀਮ ਨੂੰ ਕੀਤੀ ਸੀ। ਉਹਨਾਂ ਦੀ ਆਗਿਆ ਲੈ ਕੇ ਅਸੀਂ ਇੱਕ ਨਵਾਂ ਪੇਜ ਸ਼ੁਰੂ ਕੀਤਾ ਹੈ ਜਿਸ ਦਾ ਫਿਲਹਾਲ ਨਾਮ ਸੱਚੀ ਤੇਰੀ ਕੁਦਰਤ ਹੈ। ਆਪ ਜੀ ਉਸ ਨੂੰ ਜ਼ਰੂਰ ਲਾਈਕ ਕਰੋ। ਅਸੀਂ ਬਿਨਾਂ ਰੁਕਾਵਟ ਆਡੀਓ ਉਸ ਉੱਪਰ ਸਾਂਝੀ ਕਰਾਂਗੇ। ਸੱਠ ਦਿਨਾਂ ਦੇ ਫਰਕ ਨਾਲ ਇਸ ਪੇਜ ਦਾ ਨਾਮ ਬਾਬਾ ਸ਼੍ਰੀ ਚੰਦ ਜੀ ਦੇ ਨਾਮ 'ਤੇ ਕਰ ਦਿੱਤਾ ਜਾਏਗਾ, ਬਾਬਾ ਸ਼੍ਰੀ ਚੰਦ ਟੀਵੀ ਦੋ ਜਾਂ ਬਾਬਾ ਸ਼੍ਰੀ ਚੰਦ ਆਡੀਓ, ਇਸ ਤਰ੍ਹਾਂ ਕਰਕੇ। ਸੋ ਸੰਗਤ ਜੀ, ਉਸ ਪੇਜ ਨੂੰ ਵੀ ਜ਼ਰੂਰ ਲਾਈਕ ਕਰਨਾ। ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ।